ਪਸ਼ੂ ਮੰਡੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਧਨੌਲਾ ਪਸ਼ੂ ਮੰਡੀ ਦੇ ਵਿੱਚ ਮੈਨੂੰ ਮੇਰਾ ਮਾਮਾ ਮਿਲਿਆ ਬਾਈ ਜੀ, ਮੱਝ ਖਰੀਦਣ ਆਇਆ ਸੀ। ਹੋਰ ਮਾਮਾ, ਕੀ ਹਾਲ ਆ?
ਬਹੁਤ ਠੀਕ ਹੈ ਜੀ।
ਓਕੇ ਪ੍ਰੋਗਰਾਮ?
ਹਾਂਜੀ ਹਾਂ, ਬਹੁਤ।
ਕਣਕ ਆਪਣਾ ਝੋਨਾ ਜਾਨਾ ਵੜਤਾ?
ਝੋਨਾ ਵਰਤਾ ਜੀ, ਹਾਂ।
ਠੀਕ ਹੈ ਜੀ। ਕਿਵੇਂ?
ਹਾਂ, ਬੱਚੇ ਨੂੰ ਟਿਊਸ਼ਨ ਤੇ ਲੈ ਕੇ ਆਏ ਸੀ ਜੀ।
ਠੀਕ ਹੈ ਜੀ।
ਤੇ ਹੁਣ ਇਹ ਹੋ ਗਿਆ ਵੀ ਭਾਈ ਆਪਾਂ ਦੋ ਮਿੰਟ ਮੰਡੀ 'ਚ
ਠੀਕ ਆ, ਵੀ ਗੇੜਾ ਗੂੜਾ ਮਾਰ ਲੈਨੇ ਆ।
ਮਾਰ ਲੈਂਦੇ ਮੰਡੀ 'ਚ।
ਠੀਕ ਆ।
ਤੇ ਅਸੀਂ ਇੱਕ ਮੱਝ ਵੇਚਣੀ ਹੈ।
ਅੱਛਾ।
ਉਹਦੇ ਵੀਹ ਦਿਨ ਰਹਿੰਦੇ ਨੇ ਸੂਣ ਦੇ।
ਠੀਕ ਹੈ ਜੀ। ਕਿੰਨੇ ਸੂਏ ਆ?
ਉਹ ਹੈਗੀ ਚੌਥੇ ਸੂਏ।
ਚੌਥੇ ਸੂਏ ਆ। ਉਹਦਾ ਰੇਟ ਰੂਟ ਕੀ ਕਰਦੇ ਆਪਾਂ?
ਉਹਦਾ ਰੇਟ ਹੈਗਾ ਜੀ ਹੁਣ ਤਾਂ ਇੱਕ ਚਾਲੀ ਕਹਿੰਦੇ ਅਸੀਂ ਤਾਂ।
ਠੀਕ ਹੈ।
ਹਾਂ, ਬਾਕੀ ਮੌਕੇ ਤੇ ਹੋ ਜੂਗਾ।
ਦੁੱਧ ਦੱਧ ਵਧੀਆ ਦਿੰਦੀ ਆ। ਫੋਨ ਨੰਬਰ ਬੋਲੋ ਆਪਦਾ ਫਿਰ।
ਚੁਰਾਨਵੇਂ ਛੇ ਪੈਂਤੀ ਇਕਾਹਠ ਤਿੰਨ ਸਤਾਰਾਂ।
ਠੀਕ ਹੈ। ਲਓ ਬਈ, ਰਾਜਗੜ੍ਹ ਰੋਡ ਹੈ ਪਿੰਡ, ਠੀਕ ਹੈ ਨਹੀਂ ਹੈ ਗੱਲ, ਧਨੌਲਾ, ਉੱਥੇ ਬਾਈ ਮੱਝ ਖੜੀ ਆ। ਜੇ ਕਿਸੇ ਨੇ ਲੈਣੀ ਆ, ਮਾਮੇ ਨਾਲ ਸੰਪਰਕ ਕਰਿਓ। ਫੋਨ ਨੰਬਰ ਦੇਤਾ, ਹਰਦੇਵ ਸਿੰਘ ਔਲਖ, ਔਲਖਾਂ ਦੇ ਕੋਠੇ ਆ, ਤੁਹਾਨੂੰ ਪਤਾ ਹੀ ਆ, ਮਸ਼ਹੂਰ ਨੇ। ਫੋਨ ਨੰਬਰ ਮਾਮਾ ਹੋਰ ਬੋਲ ਦੇ ਇੱਕ ਵਾਰੀ।
ਚੁਰਾਨਵੇਂ ਛੇ ਪੈਂਤੀ ਇਕਾਹਠ ਤਿੰਨ ਸਤਾਰਾਂ।
ਠੀਕ ਆ, ਆਹ ਫੋਨ ਨੰਬਰ ਹੈ ਜੀ। ਜੇ ਕਿਸੇ ਨੇ ਮੱਝ ਖਰੀਦਣੀ ਆ, ਲਾਜ਼ਮੀ ਖਰੀਦਿਓ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਬਾਈ ਜੀ। ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਪਸ਼ੂ ਮੰਡੀ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਜੀ ਵੀਡੀਓ ਮੱਝਾਂ ਦੀ, ਗਾਈਆਂ ਦੀ। ਪੂਰੀਆਂ ਵਧੀਆ ਟੌਪ ਕੁਆਲਿਟੀ ਦੀਆਂ ਗਾਈਆਂ ਤੇ ਮੱਝਾਂ ਹੋਣਗੀਆਂ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। YouTube channel ਹੈਗਾ ਜੀ ਆਪਣਾ Mr Dhaliwal ਛਿਹੱਤਰ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਧਨੌਲਾ ਪਸ਼ੂ ਮੰਡੀ ਹੈ, ਸਤਾਈ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਆਜੋ ਜੀ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਮੱਝਾਂ ਤੇ ਗਾਈਆਂ। ਆਜੋ ਜੀ ਫਿਰ ਧਨੌਲਾ ਪਸ਼ੂ ਮੰਡੀ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ, ਫਿਰ ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਤੇ ਵੀਡੀਓ ਬਣਾਇਓ। ਹੋਰ ਆ ਗਈ ਬਹੁਤ ਵਧੀਆ ਬਾਈਆਂ ਦੀ। ਇਹ ਵੀ ਗਾਂ ਪੂਰੀ ਸਿਰੇ ਦੀ ਆ, ਦੇਖ ਸਕਦੇ ਹੋ। ਠੀਕ ਹੈ ਬਾਈ, ਬਹੁਤ ਅੱਛੀ ਗਾਂ ਗਈ। ਬਾਈ, ਆਪਣਾ ਕਿਹੜਾ ਪਿੰਡ ਆ ਵੀਰੇ?
ਆਪਣਾ ਪਿੰਡ ਦਾ ਖਿਆਲੀ ਆ, ਉਹ ਪਿੰਡ ਵੀ ਗਏ ਆ।
ਠੀਕ ਆ, ਚਲ ਕਿਸੇ ਦੀ ਹੋਈ। ਖਿਆਲੀ ਪਿੰਡ ਹੈ ਜੀ। ਕੀ ਰੇਟ ਕਰਦਾ ਵੀਰੇ?
ਇਹਦਾ ਸੱਤਰ ਹਜ਼ਾਰ ਕਰਦੇ ਆ ਹੋਰ ਸੁੱਕੀ।
ਠੀਕ ਆ, ਸੱਤਰ ਹਜ਼ਾਰ ਵੀਰੇ। ਵਧੀਆ ਦੁੱਧ ਦਿੰਦੀ ਹੋਊ ਵੀਰੇ, ਸੱਤਰ ਹਜ਼ਾਰ ਰੇਟ ਵੀ।
ਉਹ ਯਾਰ ਅਠਾਰਾਂ ਪਲੱਸ ਹੀ ਆ, ਅਠਾਰਾਂ ਕਹਿ ਕੇ ਦਿੰਨੇ ਆਪਾਂ ਤਾਂ।
ਫੇਰ ਅਠਾਰਾਂ ਲੀਟਰ ਦੁੱਧ ਆ ਬਾਈ ਕਹਿੰਦਾ, ਤੇ ਦਸ ਪੰਦਰਾਂ ਕੁ ਦਿਨ ਸੂਈ ਨੂੰ ਹੋ ਗਏ ਹੋਣਗੇ। ਠੀਕ ਹੈ।
ਬਾਈ ਤੇਈ ਦਿਨਾਂ ਦੀ ਸੂਈ ਆ।
ਠੀਕ ਹੈ, ਪੰਦਰਾਂ ਬਾਈ ਤੇ ਆ ਉਹ। ਤੇ ਫੋਨ ਨੰਬਰ ਦੱਸ ਬਾਈ, ਕਿੰਨਾ ਤੇਰਾ?
ਨੜਿਨਵੇਂ ਇੱਕ ਅਠਵੰਜਾ ਅਠਾਈ ਪੰਜ ਸੌ ਦੋ ਜੀ।
ਪਿੰਡ ਖਿਆਲੀ?
ਹਾਂ ਜੀ।
ਜ਼ਿਲ੍ਹਾ ਮਾਨਸਾ?
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਠੀਕ ਹੈ ਬਾਈ। ਆਹ ਬਾਈ ਦਾ ਐਡਰੈਸ ਹੈਗਾ, ਜੇ ਕਿਸੇ ਨੇ ਗਾਂ ਖਰੀਦਣੀ ਤਾਂ ਖਰੀਦ ਸਕਦੇ ਬਾਈ। ਲਾਜ਼ਮੀ ਬਾਈ ਨੂੰ ਮੌਕਾ ਦਿਓ ਗਾਂ ਦਾ। ਹੋਰ ਆਪਣੇ ਘਰੇ ਹੋਰ ਗਾਈਆਂ ਮਿਲ ਜਾਣਗੀਆਂ ਜੇ?
ਹਾਂ ਨਾ, ਮਈਆਂ ਵੱਧ ਲੈਂਦੇ ਆ, ਗਾਂ ਘੱਟ।
ਅੱਛਾ, ਮਈਆਂ ਵੱਧ ਲੈ ਲਓ। ਠੀਕ ਹੈ, ਓਕੇ। ਲਓ ਬਾਈ ਬਾਈ।
ਗਾਂ ਦਾ ਕੱਲੀ ਕਿਹੜੀ ਜੀ ਲੈਂਦੇ।
ਅੱਛਾ, ਠੀਕ ਆ। ਲਓ ਬਈ ਮਿੱਤਰੋ, ਹੁਣ ਗਾਈਆਂ ਪਸ਼ੂ ਚੜਾਉਣ ਲੱਗੇ ਬਾਈ ਸਾਰੇ। ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਲਓ ਮਿੱਤਰੋ, ਅੱਗੇ ਚੱਲਦੇ ਆਪਾਂ।
ਦੇਖ ਸਕਦੇ ਹੋ ਜੀ, ਮੰਡੀ ਧਨੌਲੇ ਦੀ ਹੈ ਜੀ। ਆਜੋ ਕਰਾ ਦਬਾ ਦਬ ਧਨੌਲਾ ਪਸ਼ੂ ਮੰਡੀ ਦੇ ਵਿੱਚ। ਤੇ ਵਧੀਆ ਮੰਡੀ ਭਰੀ ਸੀ ਅੱਜ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼। ਵੀਡੀਓ ਆਪਣੀ ਬਹੁਤ ਹੀ ਵਧੀਆ ਮੰਡੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਮੱਝਾਂ, ਗਾਈਆਂ, ਝੋਟੀਆਂ ਘੈਂਟ ਘੈਂਟ ਸਿਰਾ ਸਿਰਾ ਦੇਖ ਸਕਦੇ ਹੋ ਜੀ। ਵਪਾਰੀ ਵੀਰ ਬਹੁਤ ਜ਼ਿਆਦੇ ਆਏ ਵੇ ਆ ਮੱਝਾਂ ਲੈ ਕੇ ਆਪੋ ਆਪਣੀਆਂ ਪਸ਼ੂ ਮੰਡੀ ਧਨੌਲੇ ਦੇ ਵਿੱਚ। ਤੇ YouTube channel ਆਪਣਾ ਹੈਗਾ ਜੀ Mr Dhaliwal ਛਿਹੱਤਰ, ਇਹਨੂੰ ਬਈ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਦੇਖ ਸਕਦੇ ਹੋ ਜੀ ਵੀਡੀਓ। ਇੱਧਰ ਖੜੀ ਹੈਗੀ ਝੋਟੀ ਬਹੁਤ ਸੋਹਣੀ ਬਾਈ ਦੀ, ਦੇਖ ਸਕਦੇ ਹੋ ਜੀ। ਲਓ ਜੀ ਮਿੱਤਰੋ, ਝੋਟੀ ਬਹੁਤ ਵਧੀਆ ਬਾਈ ਕੋਲੇ, ਪੂਰਾ ਸਿਰਾ। ਉਹ ਬਾਈ ਕੀ ਹਾਲ ਆ? ਕਾਇਮ ਆ? ਕਿਹੜਾ ਪਿੰਡ ਆ ਬਾਈ ਦਾ? ਹੈ ਭੱਠਲਾ। ਲਓ ਬਾਈ, ਭੱਠਲਾ ਪਿੰਡ ਆ ਭਰਾ ਦਾ। ਝੋਟੀ ਆਪਣੇ ਵੀਰੇ? ਲਓ ਬਾਈ, ਝੋਟੀ ਬਹੁਤ ਵਧੀਆ ਬਾਈ ਦੀ, ਕੱਦਾਵਰ ਝੋਟੀ ਆ, ਪਹਿਲੇ ਸੂਏ ਆ ਤੇ ਮੰਗ ਰਹੇਗੀ ਇਹਦੇ ਬਾਈ ਕੱਟੀ। ਬਹੁਤ ਸੋਹਣੀ ਮੱਝ ਆ ਬਾਈ। ਕਿੰਨਾ ਦੁੱਧ ਦਿੰਦੀ ਆਪਣੀ?
ਤੇ ਅੱਠ ਕਿਲੋ ਦੁੱਧ ਜੀ।
ਲਓ ਬਾਈ ਜੀ, ਪਹਿਲੇ ਸੂਏ ਬਾਈ ਕਹਿੰਦਾ ਅੱਠ ਲੀਟਰ ਦੁੱਧ ਦਿੰਦੀ ਹੈ। ਤੇ ਕਿੰਨਾ ਚਿਰ ਹੋ ਗਿਆ ਵੀਰੇ ਸੂਈ ਨੂੰ?
ਕੋਈ ਇਹਨਾਂ ਨੂੰ ਵੀਹ ਦਿਨ ਹੋਏ।
ਵੀਹ ਦਿਨ ਹੋ ਗਏ ਸੂਈ ਨੂੰ। ਇਹਦਾ ਰੇਟ ਆਪਾਂ ਕੀ ਕਰਤਾ?
ਇੱਕ ਲੱਖ ਵੀਹ ਹਜ਼ਾਰ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਰੁਪਇਆ ਰੇਟ ਕਰਦਾ। ਗਾਹਾਂ ਨੂੰ ਮੱਝ ਬਣਨ ਵਾਲੀ ਆ, ਕੁੰਡੀ ਮੱਝ ਆ, ਤੁਸੀਂ ਦੇਖ ਸਕਦੇ ਹੋ। ਪੂੰਛ ਪਾਂਛ ਪੂਰੀ ਐ ਸਿਰੇ ਦੀ ਆ। ਲਓ ਵੀ ਮਤਲਬ ਕਾਲੀ ਮੋਹਰਾ ਨਸਲ ਦੀ ਮੱਝ ਆ, ਦੇਖ ਸਕਦੇ ਮੈਂ ਕੁੰਡੀ ਐਨ ਹਲੇ ਹੋਰ ਵਧੂਗੀ ਮੱਝ ਇਹ, ਦੇਖ ਸਕਦੇ ਹੋ। ਦੁੱਧ ਵੀ ਵਧੂਗੀ ਇਹ, ਘੱਟੋ ਘੱਟ ਦਸ ਬਾਰਾਂ ਲੀਟਰ ਤੇ ਜਾਊਗਾ ਜੀ ਹਨਾ, ਜਿਵੇਂ ਆਪਾਂ ਖੁਰਾਕ ਪਾਵਾਂਗੇ। ਠੀਕ ਹੈ ਨਾ ਗੱਲ? ਫੋਨ ਨੰਬਰ ਦੱਸੀ ਕਰਾ ਬਾਈ।
ਸਤਾਨਵੇਂ ਅੱਠ ਸੌ ਗਿਆਰਾਂ ਜੀ, ਤੇਤੀ ਛੇ ਸੌ ਪੱਚੀ।
ਪਿੰਡ ਭੱਠਲ।
ਹਾਂਜੀ, ਪਿੰਡ
ਲਓ ਬਾਈ, ਪਿੰਡ ਭੱਠਲਾ ਬਾਈ ਦਾ। ਜੇ ਕਿਸੇ ਨੇ ਮੱਝ ਖਰੀਦਣੀ ਆ, ਆ ਫੋਨ ਨੰਬਰ ਤੇ ਬਾਈ ਨੂੰ ਕਨੈਕਟ ਕਰੋ ਤੇ ਮੱਝ ਖਰੀਦੋ ਬਾਈ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ ਜੀ। ਧਨੌਲਾ ਪਸ਼ੂ ਮੰਡੀ ਕੋ ਮੱਝ ਦੇਖੋ ਤੁਸੀਂ, ਪਹਿਲੇ ਸੂਏ ਝੋਟੀ ਆ ਬਾਈ ਜੀ, ਪੂਰੀ ਸਿਰੇ ਦੀ, ਪਿੰਡ ਭੱਠਲ, ਮਾਂਗਰ ਕੱਟੀ ਜੀ, ਦੇਖ ਸਕਦੇ ਹੋ। ਮੱਝ ਬਣਨ ਵਾਲੀ ਹੈਗੀ ਤੇ ਪੱਚੀ ਛੱਬੀ ਦਿਨਾਂ ਦੀ, ਬਾਈ ਕਹਿੰਦਾ ਵੀਹ ਦਿਨਾਂ ਦੀ ਸੂਈ ਵੀ ਆ ਮੱਝ। ਬਹੁਤ ਵਧੀਆ ਕੱਟੀ ਆ, ਮੋਹਰਾ ਨਸਲ ਦੀ ਮੱਝ ਆ। ਤੋਰਾ ਫੇਰਾ ਮੱਝ ਦਾ ਪੂਰਾ ਸਿਰੇ ਦਾ। ਤੇ ਮੋੜ ਲਿਆ ਬਾਈ ਮਾੜਾ ਜਿਹਾ, ਦੇਖ ਸਕਦੇ ਬਾਈ, ਬਹੁਤ ਸੋਹਣੀ ਮੱਝ ਆ ਬਾਈ ਦੀ, ਪਿੰਡ ਭੱਠਲਾ, ਦੇਖ ਸਕਦੇ ਹੋ। ਰੇਟ ਰੂਟ ਹੁਣ ਫਿਰ ਦੁਬਾਰੇ ਦੱਸ ਦੇ ਵੀਰੇ।
ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਵੀਹ ਹਜ਼ਾਰ। ਫੋਨ ਨੰਬਰ ਵੀ ਦੱਸ ਦੇ।
ਸਤਾਨਵੇਂ ਅੱਠ ਸੌ ਗਿਆਰਾਂ ਜੀ, ਤੇਤੀ ਛੇ ਸੌ ਪੱਚੀ।
ਠੀਕ ਹੈ ਜੀ, ਆਹ ਬਾਈ ਦਾ ਫੋਨ ਨੰਬਰ ਆ। ਜੇ ਕਿਸੇ ਨੇ ਮੱਝ ਖਰੀਦਣੀ ਆ ਤਾਂ ਖਰੀਦੋ ਜੀ, ਬਹੁਤ ਵਧੀਆ ਮੱਝ ਆ, ਪਹਿਲੇ ਸੂਏ ਝੋਟੀ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ ਪਲੀਜ਼। YouTube channel ਆਪਣਾ ਹੈਗਾ ਜੀ Mr Dhaliwal ਛਿਹੱਤਰ, ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਮੱਝ ਬਹੁਤ ਵਧੀਆ ਬਾਈ, ਦੇਖ ਸਕਦੇ ਹੋ, ਬਹੁਤ ਸਿਰੇ ਦੀ ਮੱਝ ਹੈ ਬਾਈ।
ਪੂਰੀ ਐਨ ਵਧੀਆ ਟੌਪ ਕੁਆਲਿਟੀ ਦੀ ਮੱਝ ਆ, ਕੱਲਾ ਕੱਲਾ ਥਣ। ਬਾਈ, ਕਿਹੜੇ ਪਿੰਡੋਂ ਮੱਝ ਇਹ?
ਧਨੌਲੇ ਦੇ।
ਲਓ ਬਈ, ਧਨੌਲੇ ਤੋਂ ਮੱਝ ਆ ਬਾਈਆਂ ਦੀ, ਧਨੌਲਾ ਪਿੰਡ ਹੈ ਜੀ।
ਪਿੰਡ ਵੀ ਧਨੌਲੇ ਆ।
ਵੀਡੀਓ ਕਰ ਦਿਓ ਸ਼ੇਅਰ। ਦੂਜੇ ਸੂਏ ਝੋਟੀ ਆ?
ਤੀਜੇ ਜੀ, ਤੀਜੇ।
ਤੀਜੇ ਸੂਏ ਝੋਟੀ ਆ ਬਾਈ ਬਾਈਆਂ ਦੀ, ਬਹੁਤ ਸੋਹਣੀ ਝੋਟੀ ਆ। ਮਗਰ ਕੀ ਆ?
ਕੱਟਾ ਜੀ।
ਲਓ ਜੀ, ਮਗਰ ਕੱਟਾ, ਕੱਟਾ ਪੂਰਾ ਵਧੀਆ ਪਲਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਲਾ ਕੱਲਾ ਮੱਝ ਦਾ ਥਣ ਆ ਜੇ ਕਿਸੇ ਨੇ ਲੈਣੀ ਆ, ਠੀਕ ਹੈ। ਇੱਕ ਸਿੰਗ ਥੋੜਾ ਜਿਹਾ ਘਸਾਉਂਦੀ ਆ, ਬਸ ਉਹੀ ਥੋੜਾ ਜਿਹਾ ਫਰਕ ਹੈ। ਤੇ ਬਾਈ, ਇਹਦਾ ਰੇਟ ਆਪਾਂ ਕੀ ਕਰਤਾ?
ਇੱਕ ਦਸ ਆ ਜੀ।
ਲਓ ਬਈ, ਇੱਕ ਰੇਟ ਇੱਕ ਲੱਖ ਦਸ ਹਜ਼ਾਰ ਰੁਪਇਆ ਰੇਟ ਕਰਤਾ ਬਾਈਆਂ ਨੇ ਮੱਝ ਦਾ। ਤੇ ਆਪਣਾ ਕਿੰਨਵੇਂ ਸੂਏ ਇਹ?
ਤੀਜੇ ਜੀ, ਤੀਜੇ।
ਤੀਜੇ ਸੂਏ ਆ। ਫੋਨ ਨੰਬਰ ਬੋਲੀ ਵੀਰੇ।
ਚੁਰਾਨਵੇਂ ਛੇ ਸੌ ਬਿਆਲੀ ਇੱਕੀ ਸੱਤ ਸੌ ਇੱਕ।
ਠੀਕ ਆ। ਧਨੌਲੇ ਆਪਣਾ ਬਾਈ ਗਵਾੜ ਕਿਹੜਾ?
ਭੱਠਲਾ ਰੋਡ ਤੇ।
ਭੱਠਲਾ ਰੋਡ ਤੇ ਬਾਈ ਦਾ ਘਰ ਹੈਗਾ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਵਧੀਆ ਮੱਝ ਹੈ ਜੀ। ਤੁਹਾਨੂੰ ਇੱਧਰ ਦਿਖਾਉਣਾ ਮੱਝ, ਤੁਸੀਂ ਦੇਖੋਗੇ ਬਹੁਤ ਸੋਹਣੀ ਮੱਝ ਹੈ ਜੀ। ਦੁੱਧ ਕਿੰਨਾ ਦਿੰਦੇ ਵੀਰੇ? ਲਓ ਜੀ, ਗਿਆਰਾਂ ਕਿਲੋ ਤਿਆਰ ਹੈ ਜਮਾ। ਲਓ ਵੀ, ਗਿਆਰਾਂ ਕਿਲੋ ਬਾਈ ਕਹਿੰਦਾ ਤਿਆਰ ਆ। ਜੇ ਕਿਸੇ ਨੇ ਮੱਝ ਖਰੀਦਣੀ ਆ ਤਾਂ ਆਜੋ ਕਰਾਂ ਬਾਈ ਦਵਾ ਦਵਾ ਧਨੌਲਾ ਪਸ਼ੂ ਮੰਡੀ ਦੇ ਵਿੱਚ। ਕੱਲਾ ਕੱਲਾ ਮੱਝ ਦਾ ਥਣ ਪਿਆ ਵੀ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਥਣ ਪਿਆ ਮੱਝ ਦਾ, ਕੋਈ ਐ ਨਹੀਂ ਹੈਗਾ ਵੀ ਉਹੀ ਮੱਝ ਹੈਗੀ, ਕੱਦਾਵਰ ਮੱਝ ਹੈਗੀ, ਦੇਖ ਸਕਦੇ ਹੋ ਜੀ। ਥੋੜਾ ਜਿਹਾ ਸਿੰਗ ਜ਼ਰੂਰ ਘਸਾਉਂਦੀ ਆ ਮੱਝ, ਹੋਰ ਕੁਝ ਨਹੀਂ, ਦੇਖ ਸਕਦੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਦੱਬ ਕੇ। ਧਨੌਲਾ ਪਸ਼ੂ ਮੰਡੀ ਆ, ਬਾਈਆਂ ਨੂੰ ਮੌਕਾ ਦਿਓ ਬਾਈ ਜੀ, ਲਾਜ਼ਮੀ ਖਰੀਦੋ ਬਾਈਆਂ ਤੋਂ ਮੱਝ। ਧਨੌਲਾ ਪਸ਼ੂ ਮੰਡੀ, ਭੱਠਲਾ ਰੋਡ ਆ ਜੀ। ਲਓ ਬਾਈ, ਇੱਕ ਮੱਝ ਹੋਰ ਆ ਗਈ ਬਾਈ ਦੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਮੱਝ ਬਾਈ ਪੂਰੀ ਵਧੀਆ ਸਿਰੇ ਦੀ ਮੱਝ ਆ, ਮਗਰ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਕੁੰਡੀ ਮੱਝ ਆ, ਮੋਹਰਾ ਨਸਲ ਦੀ ਮੱਝ ਆ ਜੀ। ਬਾਈ ਨਾਲ ਤੁਹਾਡੀ ਗੱਲ ਕਰਾਉਣੀ ਆ, ਪਹਿਲਾਂ ਤੁਸੀਂ ਮੱਝ ਦੇਖੋ ਪਹਿਲਾਂ ਗੱਲ, ਫਿਰ ਬਾਈ ਨਾਲ ਗੱਲ ਕਰਾਂਗੇ ਆਪਾਂ। ਦੇਖੋ ਜੀ, ਜਮਾਂ ਤਾਜ਼ੀ ਸੂਈ ਆ ਮੱਝ ਜੀ, ਕਾਲੀ ਮੋਹਰਾ ਨਸਲ ਦੀ ਝੋਟੀ ਆ। ਤੇ ਆਹ ਬਾਈ ਆ। ਬਾਈ, ਕੀ ਹਾਲ ਆ?
ਠੀਕ ਹੈ ਬਾਈ।
ਵੀਰੇ, ਆਪਣਾ ਪਿੰਡ ਕਿਹੜਾ ਗਾ?
ਅਕਲੀ ਆ ਬਾਈ।
ਆਕਲੇ। ਆਪਣਾ ਨਾਮ ਕੀ ਆ ਬਾਈ ਜੀ?
ਬਲਜੀਤ ਸਿੰਘ ਆ ਜੀ।
ਬਲਜੀਤ ਸਿੰਘ।
ਹਾਂ, ਨਹੀਂ, ਤੋਕੜਾਂ ਮਈਆਂ ਲੈ ਕੇ ਪਾਲ ਕੇ ਵੇਚਦੇ।
ਬਾਈ, ਆਪਾਂ ਵਪਾਰ ਕਰਦੇ ਆ? ਅੱਛਾ, ਠੀਕ ਹੈ, ਤੋਕੜਾਂ ਮਈਆਂ ਲੈ ਕੇ, ਠੀਕ ਹੈ।
ਹਾਂ ਹਾਂ।
ਇਹ ਮੱਝ ਸੂਈ ਨੂੰ ਵੀਰੇ ਕਿੰਨਾ ਚਿਰ ਹੋ ਗਿਆ?
ਇਹਨੂੰ ਅੱਜ ਤੜਕੇ ਸੂਈ ਆ।
ਲਓ ਵੀ, ਨਵੀਂ ਸੂਈ ਆ। ਹਾਂਜੀ,
ਜੇਰ ਪਈ ਤੋਂ ਆ ਸਾਰੀ ਦੋ ਘੰਟੇ ਹੋਏ ਨੇ ਆਇਆਂ ਨੂੰ।
ਠੀਕ ਹੈ।
ਹੁਣ ਇੱਥੇ ਗਾਹਕ ਹੈ ਨਹੀਂ ਸੀ, ਘਰ ਨੂੰ ਜਾਂਦੇ ਆ ਕਿ ਜੇ ਕਿਸੇ ਨੂੰ ਲੋੜ ਹੋਈ ਤਾਂ ਫੋਨ ਕਰ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਫੋਨ ਨੰਬਰ ਦੱਸਿਓ ਵੀਰੇ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਦੋ ਸੌ ਪਚਾਨਵੇਂ।
ਠੀਕ ਹੈ। ਰੇਟ?
ਰੇਟ ਇੱਕ ਚਾਲੀ ਕਰਿਆ।
ਲਓ ਵੀ, ਰੇਟ ਇੱਕ ਚਾਲੀ ਆ। ਠੀਕ ਹੈ ਜੀ।
ਚੰਗੀ ਹੈ। ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦਿੱਤਾ ਇਹਨੇ,
ਮਾਂ ਜੀ, ਠੀਕ ਹੈ ਜੀ। ਪਹਿਲੇ ਸੂਏ ਬਾਈ ਕਹਿੰਦਾ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਗਾ, ਇਹ ਹੁਣ ਦੂਜੇ ਸੂਏ ਸੂਈ ਆ?
ਹੁਣ ਦੂਜੇ ਸੂਏ
ਲਓ ਵੀ, ਦੂਜੇ ਸੂਏ ਸੂਈ ਆ ਝੋਟੀ ਇਹ, ਤੜਕੇ ਸੂਈ ਹੈਗੀ।
ਤੜਕੀ ਸੂਈ ਹੈ।
ਵਧੀਆ ਮੱਝ ਆ, ਜੇ ਕਿਸੇ ਨੇ ਖਰੀਦਣੀ ਆ ਬਾਈ ਦਾ ਫੋਨ ਨੰਬਰ ਵਿੱਚ ਦੇਤਾ ਆਪਾਂ, ਤੇ ਇੱਕ ਵਾਰੀ ਹੋਰ ਬਾਈ ਦਾ ਨੰਬਰ ਦਿੰਦੇ ਹੈਗੇ ਜੇ ਕਿਸੇ ਨੇ ਲੈਣੀ ਆ। ਹਾਂਜੀ, ਦੱਸੋ ਵੀਰ ਇੱਕ ਵਾਰੀ ਨੰਬਰ ਹੋਰ।
ਅਠਾਨਵੇਂ ਸੱਤ ਸੌ ਵੀਹ ਬਿਆਲੀ ਦੋ ਸੌ ਪਚਾਨਵੇਂ।
ਠੀਕ ਹੈ ਜੀ, ਆਹ ਬਾਈ ਦਾ ਫੋਨ ਨੰਬਰ ਹੈ ਜੀ। ਲਓ ਮਿੱਤਰੋ, ਉੱਧਰੋਂ ਵੀ ਮੱਝ ਪਾਸ ਹੋਈ ਜਾਂਦੀ ਹੈ, ਦੇਖ ਸਕਦੇ ਹੋ।
ਪਾਸ ਹੋਈ ਜਾਂਦੇ ਆ ਮੱਝ, ਦੇਖ ਸਕਦੇ ਹੋ, ਧਾਰਾਂ ਬਾਈ ਮਾਰੀ ਜਾਂਦੇ ਆ। ਤੇ ਵੀਡੀਓ ਤੁਸੀਂ ਦੇਖੋਗੇ ਤੇ ਧਾਰਾਂ ਵੱਜ ਚੁੱਕੀਆਂ ਨੇ, ਮੱਝ ਪਾਸ ਹੋ ਚੁੱਕੀ ਹੈ ਜੀ। ਸੱਜਰ ਸੂਈ ਮੱਝ ਹੈਗੀ, ਬਹੁਤ ਵਧੀਆ ਘੈਂਟ ਆ ਕੰਮ। ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਦੇਖੋ ਜੀ, ਪੂਰੀ ਸਿਰੇ ਦੀ ਮੱਝ ਹੈ ਬਾਈ, ਦੇਖ ਸਕਦੇ ਹੱਥ ਦੇਖ ਸਕਦੇ ਹੋ ਤੁਸੀਂ ਮੱਝ ਕੋਲ। ਦੇਖੋ, ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। ਪਾਸ ਹੋ ਗਈ ਮੱਝ। ਧਨੌਲਾ ਪਸ਼ੂ ਮੰਡੀ ਹੈ ਬਾਈ ਜੀ। ਬਾਈ ਸ਼ੇਅਰ ਕਰ ਦਿਆ ਕਰੋ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ। Mr Dhaliwal ਛਿਹੱਤਰ ਆਪਣਾ ਚੈਨਲ ਹੈ ਤੇ ਪੰਜਾਬੀ ਯੋਧੇ ਫੇਸਬੁੱਕ ਪੇਜ ਆ, ਉਹ 'ਤੇ ਵੀ ਪਊਗੀ ਵੀਡੀਓ ਇਹ। ਤੇ ਧਨੌਲਾ ਪਸ਼ੂ ਮੰਡੀ ਹੈ ਜੀ, ਸਤਾਈ ਤਰੀਕ ਦਸ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ। ਆਪਾਂ ਖੜ੍ਹੇ ਹਾਂ ਅੱਜ ਧਨੌਲਾ ਪਸ਼ੂ ਮੰਡੀ ਦੇ ਵਿੱਚ, ਸਤਾਈ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਤੇ ਵਪਾਰੀ ਵਰਗ ਬਹੁਤ ਮੰਡੀ ਦੇ ਵਿੱਚ ਪਹੁੰਚਿਆ ਹੈਗਾ। ਤੇ ਇਹ ਬਾਈ ਹਾੜੀ ਦੇ ਸੀਜ਼ਨ ਦੇ ਵਿੱਚ ਮੰਡੀ ਆ ਚੁੱਕੀ ਆ। ਤੁਹਾਨੂੰ ਪਤਾ ਹੀ ਆ ਵੀ ਜੀਰੀ ਜੂਰੀ ਬਹੁਤ ਵੱਢੀ ਜਾਂਦੇ ਆ ਲੋਕ ਤੇ ਮੰਡੀ ਦੇ ਵਿੱਚ ਥੋੜ੍ਹਾ ਜਿਹਾ ਰਸ਼ ਵੀ ਘੱਟ ਹੀ ਆ ਨਜ਼ਰ ਆ ਰਿਹਾ ਆਪਾਂ ਨੂੰ, ਦੇਖ ਸਕਦੇ ਹੋ। ਤੇ ਗਿਆਰਾਂ ਵਾਲੀ ਮੰਡੀ ਦਾ ਤੁਹਾਨੂੰ ਪਤਾ ਹੀ ਬਹੁਤ ਜ਼ਿਆਦਾ ਭਰੀ ਹੁੰਦੀ ਆ ਤੇ ਚੱਲੀ ਵੀ ਅੱਜ ਬੰਦਾ ਜਾਂਦਾ ਥੋੜ੍ਹਾ ਜਿਹਾ, ਦੇਖ ਸਕਦੇ ਹੋ ਸ਼ੈੱਡ ਖਾਲੀ ਪਏ ਆ ਸਾਰੇ। ਲਓ ਵੀ ਮਿੱਤਰੋ, ਅੱਗੇ ਚੱਲਦੇ ਹਾਂ ਆਪਾਂ, ਅੱਗੇ ਤੁਹਾਨੂੰ ਦਿਖਾਵਾਂਗੇ ਵੀਡੀਓ। ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਦੇਖੋ ਜੀ, ਤੇ ਮੰਡੀ ਵਧੀਆ ਮੰਡੀ ਭਰੀ ਆ। ਆਪਾਂ ਕਿਸੇ ਭਰਾ ਨੂੰ ਪੁੱਛਾਂਗੇ ਵੀ ਭਾਈ ਕੀ ਰੇਟ ਫੇਟ ਆ, ਦੱਸੋ ਅੱਜ ਮੰਡੀ ਦਾ ਕੀ ਵਾਧਾ ਘਾਟਾ। ਠੀਕ ਹੈ ਜੀ। ਤੇ ਧਨੌਲਾ ਮੰਡੀ ਆ ਤੇ ਬਾਈ ਜੀ ਰੱਸੇ ਰੁੱਸੇ ਆਮ ਹੈ, ਮੱਝਾਂ ਦੀਆਂ ਮੂਹਰੀਆਂ ਰੱਸੇ ਨਾਲ ਦੀ ਨਾਲ ਬਣਾ ਕੇ ਦੇਈ ਜਾਂਦੇ, ਦੇਖ ਸਕਦੇ ਹੋ। ਦੇਖੋ ਜੀ, ਪੂਰਾ ਵਧੀਆ ਸਿਰੇ ਦਾ ਕੰਮ ਆ, ਬੋਰੀਆਂ ਡੱਕੀਆਂ ਪਈਆਂ ਬਾਈਆਂ ਦੀਆਂ ਤੇ ਉਹ ਗੱਡੀ ਡੱਕ ਤੇ। ਕਿਵੇਂ, ਕੈਸੇ ਹੋ? ਠੀਕ ਹੈ, ਵਧੀਆ ਚੱਲਿਆ ਕੰਮ? ਕੱਲ੍ਹ ਨੂੰ ਖੰਨਾ ਮੰਡੀ ਹੈ, ਖੰਨਾ ਜਾਓਗਾ? ਜਾਂਦਾ ਜਾਂਦਾ ਨਹੀਂ? ਠੀਕ ਹੈ। ਲਓ ਬਾਈ, ਇਹ ਮੰਡੀ ਅੱਜ ਸਤਾਈ ਤਰੀਕ ਦੀ ਥੋੜ੍ਹੀ ਘੱਟ ਭਰਦੀ ਆ। ਦੇਖੋ ਜੀ, ਜੇ ਕਿਸੇ ਨੇ ਮੂਹਰੀ ਲੈਣੀ ਆ ਤਾਂ ਬਾਈ ਕੋਲੇ ਪਹੁੰਚੋ। ਮੂਹਰੀਆਂ ਦਾ ਕੀ ਕੀ ਰੇਟ ਆ ਬਾਈ, ਦੱਸੀ ਮਾੜਾ ਜਿਹਾ ਲੋਕਾਂ ਨੂੰ ਪਤਾ ਲੱਗ ਜੇ।
ਪੰਜਾਹ ਰੁਪਏ ਦੀ ਹੈ ਜੀ।
ਤੇ ਹੋਰ ਕੋਈ ਰੇਟ ਮੂਹਰੀ ਦਾ?
ਇੱਕ ਤੀਹ ਰੁਪਏ ਦਿੰਦੇ ਜੀ।
ਇੱਕ ਤੀਹ ਰੁਪਏ ਤੇ ਇੱਕ ਪੰਜਾਹ ਰੁਪਏ। ਤੇ ਆਪਣਾ ਆਹ ਰੱਸੀਆਂ ਜਿਹੜੇ ਗਾਨੀਆਂ ਨੇ ਵੀਰੇ, ਦੱਸੀ ਰੇਟ ਮਾੜਾ ਮੋਟਾ।
ਇੱਕ ਪੰਜਾਹ ਦੀ, ਇੱਕ ਤੀਹ ਦੀ, ਦੋ ਮਿੰਟ ਦੀ।
ਠੀਕ ਆ, ਓਕੇ। ਜਿਹੜੇ ਆਪਣੇ ਆਹ ਆਹ ਚੀਜ਼ ਹੈ ਵੀਰੇ, ਇੱਕ ਆਹ ਚੀਜ਼ ਪਈ ਹੈ ਯਾਰ, ਆਹ ਆਹ ਕੀ ਰੇਟ ਹੈ? ਪੰਜਾਹ ਰੁਪਏ। ਠੀਕ ਹੈ ਜੀ। ਲਓ ਬਾਈ, ਨਾਲ ਦੀ ਨਾਲ ਬੰਨੀ ਜਾਂਦਾ ਗਾ।
ਘਰ ਦੀ ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ, ਦੇਖ ਸਕਦੇ ਹੋ ਵੀਡੀਓ ਜੀ। ਕਿਆ ਬਾਤ ਹੈ ਜੀ, ਕਮਾਲ ਦੀ ਗੱਲਬਾਤ ਹੈ। ਆ ਫੌੜੇ ਫੂੜੇ ਸਾਰਾ ਕੁਝ ਬਾਈ ਕੋਲੇ ਮੌਜੂਦ ਹੈ ਜੇ ਕਿਸੇ ਨੇ ਲੈਣਾ। ਤੇ ਕਿੱਲੇ ਕੱਢਣ ਵਾਲਾ ਵੀ ਆ। ਕਿੱਲੇ ਕੱਢਣ ਵਾਲਾ ਕਿੰਨੇ ਦਾ? ਕਿੱਲੇ ਕੱਢਣ ਵਾਲਾ, ਕਿੱਲੇ ਕੱਢਣ ਵਾਲਾ ਕਿੱਲੇ ਢਾਈ ਸੌ ਰੁਪਈਆ ਬਾਈ, ਕਿੱਲੇ ਕੱਢਣ ਵਾਲਾ। ਆਜੋ ਕਰਾ ਦਵਾ ਦਵਾ, ਢਾਈ ਸੌ ਰੁਪਈਆ ਕਿੱਲੇ ਕੱਢਣ ਵਾਲਾ, ਢਾਈ ਸੌ ਰੁਪਈਆ। ਮੈਟ ਨੌ ਸੌ ਹਜ਼ਾਰ ਰੁਪਈਏ ਦਾ ਜੀ। ਦੇਖ ਸਕਦੇ ਹੋ ਗੱਡੀਆਂ ਲੱਗ ਗਈਆਂ ਤੁਰਨ ਤੇ ਮੱਝਾਂ ਦੇਖ ਸਕਦੇ ਹੋ। ਤੇ ਆਪਾਂ ਉਹਦੇ ਥਾਵਾਂ ਤੇ ਲੱਗ ਗਈਆਂ ਗੱਡੀਆਂ ਆਉਣ ਤੇ ਹੁਣ ਮੱਝਾਂ ਸਾਰਾ ਕੁਝ ਚੜਾ ਕੇ ਬਾਈ ਲੱਗ ਜਾਣਗੇ। ਵੀਡੀਓ ਕਰ ਦਿਓ ਸ਼ੇਅਰ। ਦੇਖੋ ਜੀ, ਧਨੌਲਾ ਪਸ਼ੂ ਮੰਡੀ, ਤੁਹਾਨੂੰ ਸੌਦਾ ਸੌਦਾ ਦਿਖਾਵਾਂਗੇ ਇੱਕ ਅੱਧਾ, ਜੇ ਚੱਲਿਆ ਸੌਦਾ ਲਾਜ਼ਮੀ ਦਿਖਾਵਾਂਗੇ। ਤੇ ਪਾ ਲਿਆ ਸਮਾਨ, ਬੰਨ ਲਿਆ ਸਾਰਾ, ਦੇਖ ਸਕਦੇ ਹੋ। ਚੱਕੀ ਫਿਰਦੇ ਰੱਸੇ ਬਾਈ, ਦੇਖ ਸਕਦੇ ਹੋ। ਕਰ ਦਿਓ ਸ਼ੇਅਰ ਲਾਈਕ, ਦੇਖ ਸਕਦੇ ਹੋ। ਕਮਾਲ ਦੀ ਗੱਲਬਾਤ ਹੈ ਜੀ। ਰਾਠੀ ਗਾਂ ਬਹੁਤ ਵਧੀਆ ਬਾਈ ਦੀ, ਦੇਖ ਸਕਦੇ ਹੋ। ਲਓ ਜੀ ਮਿੱਤਰੋ, ਦੇਖ ਸਕਦੇ ਹੋ ਮੰਡੀ ਦੇਖੋ ਤੁਸੀਂ ਪਹਿਲਾਂ। ਗਾਰਡਮੈਂਟ Mr Dhaliwal ਛਿਹੱਤਰ, ਦੇਖ ਸਕਦੇ ਹੋ ਜੀ।
ਕਿਹੜੇ ਚੈਨਲ ਆ ਬਾਈ? ਬਣਾ ਦੇ ਵੀਡੀਓ, ਵੀਡੀਓ ਬਣਾ ਦੇ ਆਪਣੀ।
ਗਾਈਆਂ ਬਹੁਤ ਵਧੀਆ ਆਪਣੀਆਂ ਗਾਈਆਂ ਹੈਗੀਆਂ।
ਦੋਨਾਂ ਦੀ ਬਣਾ ਦੇ।
ਕਿਹੜਾ ਪਿੰਡ ਹੈ?
ਲੌਂਗੋ ਵਾਲਾ।
ਲੌਂਗੋਵਾਲ ਬਾਈ ਦਾ ਪਿੰਡ ਹੈ, ਦੇਖ ਸਕਦੇ ਹੋ।
ਪੂਰੇ ਖੜ ਕੇ ਹੱਥ ਫੇਰ ਕੇ ਬਣਾ ਦੀ ਯਾਰ। ਠੰਡੀ ਸੀ ਪੂਰੀ ਹੈ।
ਠੀਕ ਹੈ, ਦੇਖੋ ਬਈ ਗਾਂ ਸੀਲ ਦੇਖੋ ਬਹੁਤ ਵਧੀਆ, ਤੇ ਦੇਖ ਸਕਦੇ ਹੋ। ਮਗਰ ਗਿਆ ਬਾਈ ਦੇ ਬੱਸੀ, ਮਗਰ ਬੱਸਾ ਜੀ।
ਬੱਸਾ ਬਾਈ।
ਗਾਂ ਵਧੀਆ, ਐਚ ਐਫ ਹੈ, ਦੁੱਧ ਅੱਠ ਕਿਲੋ ਆ।
ਹਾਂ, ਚੱਕ ਦੁੱਧ ਅੱਠ ਕਿਲੋ।
ਤੇ ਪਿੰਡ ਲੌਂਗੋਵਾਲ।
ਪਿੰਡ ਲੌਂਗੋ ਵਾਲਾ।
ਰੇਟ
ਰੇਟ ਬਾਈ ਪੱਚੀ ਦੇ ਦਾਂਗੇ।
ਰੇਟ ਬਾਈ ਕਹਿੰਦਾ ਪੱਚੀ ਹਜ਼ਾਰ ਰੁਪਏ ਦੇ ਦਾਂਗੇ। ਤੇ ਉਹ ਨੈਣਾ ਨੂਣਾ ਪਾਉਣਾ ਪੈਂਦਾ ਬਾਈ?
ਜਾਣਾ ਪਾ ਦੇ।
ਠੀਕ ਹੈ, ਠੀਕ ਹੈ।
ਧਾਰਾ ਮਰਵਾ ਕੇ ਦਿਖਾ ਦੇ।
ਨੈਣਾ ਪਾ ਕੇ ਬਾਈ ਕਹਿੰਦਾ ਗਾਂ ਕਦੋਂ ਮਰਜ਼ੀ ਚੋਵੋ, ਦੇ ਸਕਦੇ ਹੋ ਜੀ। ਵੀਡੀਓ ਕਰ ਦਿਓ ਸ਼ੇਅਰ। ਜਮਾਂ ਤਾਜ਼ੀ ਸੂਈ ਵੀ ਗਾਂ ਬਾਈ, ਜਮਾਂ ਤਾਜ਼ੀ, ਦੇ ਸਕਦੇ ਹੋ, ਜਮਾਂ ਤਾਜ਼ੀ ਸੀਲ ਗਾਂ ਤੁਸੀਂ ਦੇ ਸਕਦੇ ਹੋ ਜੀ। ਧਾਰਾਂ ਦੇਖੋ, ਕਿਆ ਬਾਤਾਂ ਨੇ ਜੀ। ਲਓ ਵੀ ਗਾਂ ਤਾਂ ਮਾੜਾ ਮੋਟਾ ਤਾਂ ਨੈਣਾ ਪਵਾਉਂਦੀ ਹੁੰਦੀ ਆ। ਆਹ ਦੇ ਸਕਦੇ ਹੋ, ਦੇਖੋ ਬਈ ਕਿਆ ਬਾਤ ਆ ਬਈ।
ਬਾਕੀ ਮੰਡੀ ਦਾ ਨਾਲੇ।
ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਗਾਂ ਪਾਸ ਆ ਜੀ, ਬਹੁਤ ਵਧੀਆ ਗਾਂ ਬਾਈ ਦੀ। ਠੀਕ ਹੈ ਜੀ, ਪੱਚੀ ਹਜ਼ਾਰ ਰੁਪਏ ਰੇਟ ਹੈ ਜੇ ਕਿਸੇ ਨੇ ਲੈਣੀ ਹੋਈ। ਇਹ ਕਾਹਦੀ ਬਣੀ ਆ?
ਹਾਂ ਬਈ।
ਲਓ ਵੀ ਇੱਕ ਆਹ ਕਾਲੀ ਗਾਂ ਆ ਗਈ ਬਾਈ ਦੀ, ਇਹ ਬਹੁਤ ਵਧੀਆ ਟੌਪ ਕੁਆਲਿਟੀ ਆ।
ਹਫ਼ਤੇ ਦੀ ਸੂਈ ਆ, ਮਗਰ ਬੱਚੀ।
ਕੈ ਕਾਹ ਦਿਨੋਂ ਕਿਸੇ ਨੂੰ ਹਫ਼ਤੇ ਦੀ ਸੂਈ ਹੈ ਜੀ, ਮਗਰ ਮਗਰ ਬੱਚੀ ਆ ਜੀ, ਬਹੁਤ ਸੋਹਣੀ, ਜੇ ਕਿਸੇ ਨੇ ਲੈਣੀ ਆ ਦੇਖ ਸਕਦੇ ਹੋ।
ਹਫ਼ਤੇ ਦੀ ਸੂਈ ਆ। ਬੱਸੀ ਆ। ਦੁੱਧ ਦੁੱਧ ਬਾਰਾਂ ਤੇਰਾਂ ਕਿਲੋ ਤਿਆਰ ਆ।
ਬਾਰਾਂ ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ।
ਫਿਕਸ ਲੈਵਲ।
ਠੀਕ ਹੈ ਜੀ। ਤੇ ਇਹਦਾ ਰੇਟ ਵੀਰੇ?
ਰੇਟ ਭਾਈ ਦਾ ਪੰਤਾਲੀ ਕਰ।
ਠੀਕ ਆ। ਲਓ ਵੀ, ਇਹਦਾ ਪੰਤਾਲੀ ਹਜ਼ਾਰ ਰੁਪਏ ਰੇਟ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਆ ਬਾਈ ਦਾ।
ਠੰਡੀ ਸੀ ਇਹ ਵੀ।
ਠੀਕ ਹੈ ਨਾ ਜੀ ਗੱਲ? ਤੇ ਆਪਣਾ ਫੋਨ ਨੰਬਰ ਕਨੈਕਟ ਦੱਸੋ ਬਾਈ।
ਅਠਾਸੀ ਚਾਰ ਸੱਤਰ ਤਰਤਾਲੀ ਨੌ ਉਨਾਹਠ।
ਠੀਕ ਆ, ਇੱਕ ਵਾਰੀ ਹੋਰ ਬੋਲ ਦਿਓ।
ਇੱਕ ਹੈਗਾ ਉਨਾਸੀ ਜ਼ੀਰੋ ਅਠਾਰਾਂ ਅਠਾਨਵੇਂ ਦੋ ਚੁਰਾਸੀ।
ਠੀਕ ਆ, ਆਹ ਬਾਈ ਦਾ ਫੋਨ ਨੰਬਰ ਹੈ ਜੀ, ਜੇ ਕਿਸੇ ਨੇ ਗਾਂ ਖਰੀਦਣੀ ਆ ਤਾਂ ਖਰੀਦ ਸਕਦੇ ਹੋ। ਧਨੌਲਾ ਪਸ਼ੂ ਮੰਡੀ ਹੈ, ਸਤਾਈ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ। ਉਹ ਵੀ ਗਾਈਆਂ ਇੱਧਰ ਹੋਰ ਵੀ ਹੈਗੀਆਂ ਹੈ।
ਇਹਨਾਂ ਦਾ ਨਾਮ ਕੀ ਤੇ ਸਰ ਉਹ ਕਰ ਦਿੰਦੇ ਆ।
ਕੋਈ ਲੈ ਸਕਦੇ ਬਾਈ, ਗਾਂ ਬਹੁਤ ਸੋਹਣੀ ਆ ਬਾਈ ਦੀ, ਪੂਰੀ ਸਿਰੇ ਦੀ ਆ। ਠੀਕ ਹੈ ਬਾਈ, ਗਾਂ ਟੌਪ ਕੁਆਲਿਟੀ, ਘੈਂਟ ਆ ਕੰਮ। ਕਿਉਂ ਕਿਵੇਂ ਮੰਨ ਲਓ ਤਾਂ ਪਸ਼ੂ ਮੰਡੀ ਦੀ ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਕੇ ਜਾਇਓ, ਘੰਟੀ ਵਾਲਾ ਬਟਨ ਦਬਾ ਕੇ ਜਾਇਓ। ਅੱਗੇ ਤੋਂ ਤੁਹਾਨੂੰ ਹੋਰ ਵਧੀਆ ਵਧੀਆ ਵੀਡੀਓ ਦੇਖਣ ਨੂੰ ਮਿਲਣਗੀਆਂ। ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਓਕੇ ਬਾਈ ਜੀ।